ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਗ- ਗਰਮੀ ਗੁਰਮੀ ਤੋਂ ਬਚੀ ਐ?
ਸਾਡੇ ਇੱਥੇ ਗਰਮੀ ਗੁਰਮੀ ਕਿੱਥੇ, ਗਰਮੀ ਹੋਊ ਤੁਹਾਡੇ।
ਉਹ ਤੂੰ ਕਿੱਥੇ ਗਈ ਐ?
ਅਹ ਆਪਣੀ ਧਰਮ ਦੀ ਭੈਣ ਕੋ ਆਈ ਆ।
ਤੇ ਧਰਮ ਦੀ ਭੈਣ ਸ਼ਿਮਲੇ ਰਹਿੰਦੀ ਆ?
ਤੇ ਪਤਾ ਉਹਨਾਂ ਦੇ ਸਾਰੇ ਕਮਰਿਆਂ 'ਚ ਈਸੀ ਲੱਗੇ ਆ।
ਆ ਇੱਥੇ ਰੱਖ ਈਸੀ। ਹੂੰ।
ਕੱਲੀ ਤੁਹਾਡੀ ਚਤਰੋ ਭੂਆ ਸਰਬੋ ਦੇ ਘਰ ਹੀ ਨਹੀਂ ਈਸੀ ਲੱਗੇ, ਸਾਡੇ ਵੀ ਰਿਸ਼ਤੇਦਾਰਾਂ ਦੇ ਈਸੀ ਲੱਗੇ ਆ।
ਅੱਛਾ।
ਸਾਰੀ ਦਿਹਾੜੀ ਪੁੱਤ ਠੰਡੇ ਠਾਰ ਐ ਕਮਰਿਆਂ 'ਚ ਸੌਂਦਾ, ਲੇਟੇ ਮਾਰੀ ਦੇ, ਕਦੀ ਐਂ ਕਦੀ ਐਂ।
ਫਿਰ ਤੇ ਵਧੀਆ ਨਜ਼ਾਰੇ ਲੈਣ ਡੇ ਕਿ ਤੂੰ।
ਤੇ ਉਹ ਨਾ ਪੁੱਤ ਕੱਲ ਦੇ ਗਏ ਵਾਂਡੇ, ਤੇ ਮੈਂ ਰਾਤੀ ਈਸੀ ਲਾਵਾਂ ਤੇ ਪੁੱਤ ਠੰਡੀ ਹਵਾ ਨਹੀਂ ਸੀ ਦਿੰਦਾ, ਤੱਤੀ ਜੀ ਹਵਾ ਮਾਰਦਾ ਸੀ।
ਠੀਕ। ਤੱਤੀ ਹਵਾ ਮਾਰਦਾ ਸੀ?
ਜਦੋਂ ਉਹ ਲਾਉਂਦੇ ਸੀ ਨਾ ਪੁੱਤ ਤੇ ਉਦੋਂ ਠੰਡੀ ਹਵਾ ਮਾਰਦਾ, ਸਮਝ ਨਾ ਆਵੇ ਵੀ ਹੋਇਆ ਕੀ।
ਉਹ ਮਾਸੀ, ਤੂੰ ਉਹਦਾ ਟੈਂਪਰੇਚਰ ਪੂਰਾ ਰੱਖਣਾ ਸੀ, ਫਿਰ ਉਹਨੇ ਠੰਡੀ ਹਵਾ ਮਾਰਨੀ ਸੀ।
ਪੁੱਤ ਪੂਰਾ ਫੁੱਲ ਤੇ ਛੱਡਿਆ ਸੀ ਮੈਂ, ਤੀਹ ਤੇ ਛੱਡ ਕੇ ਬੈਠੀ ਹਾਂ।
ਤੀਹ ਤੇ ਛੱਡ ਕੇ ਬੈਠੀ ਹਾਂ।
ਈਸੀ।
ਉਵੇਂ ਤੈਨੂੰ ਪਤਾ ਹੀ ਆ ਪੁੱਤ, ਮਾਸੀ ਅੱਕੋ ਦੇ ਰਿਸ਼ਤੇਦਾਰ ਕਿਤੇ ਸੜਬਲ ਕੋਲਾ ਹੋ ਜਾਂਦੇ ਮਾਸੀ ਅੱਕੋ ਨੂੰ ਵੇਖ ਕੇ, ਤੇ ਮੈਨੂੰ ਤੇ ਜਾਪਦਾ ਇਹ ਕਿਤੇ ਈਸੀ ਵੀ ਇਹਨਾਂ ਦਾ ਕਿਤੇ ਸੜਬਲ ਕੋਲਾ ਹੋ ਗਿਆ ਮੈਨੂੰ ਵੇਖ ਕੇ। ਚੰਗਾ ਚੰਗਾ ਪੁੱਤ, ਲਾਵਾਂ ਮੈਂ ਈਸੀ ਤੇ ਘੜੀ ਲੰਮੇ ਪਵਾਂ। ਹਾਂ, ਠੰਡੇ ਠਾਰ। ਸਤਿ ਸ੍ਰੀ ਅਕਾਲ। ਇਹਨਾਂ ਨੂੰ ਤੇ ਗਸ਼ ਪਾਵਾਂ ਹਾਂ ਤਾਂ।